ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮੁਕਤਸਰ ਜ਼ਿਲ੍ਹੇ ਦਾ ਇੱਕ ਪਿੰਡ ਆ ਤੇ ਪਿੰਡ ਦੇ ਵਿੱਚ ਇੱਕ ਮੱਧ ਵਰਗੀ ਕਿਸਾਨੀ ਪਰਿਵਾਰ ਆ। ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਇੱਕ ਉਹਨਾਂ ਦਾ ਬੇਟਾ ਗਾ। ਪਰਿਵਾਰ ਕੋਲ ਜ਼ਿਆਦਾ ਜ਼ਮੀਨ ਹੈ ਨਹੀਂ, ਤਿੰਨ ਚਾਰ ਕਿੱਲੇ ਆ। ਤੇ ਜਿਵੇਂ ਹੈ ਨਾ ਪਿੰਡ ਵਾਲੇ ਛੋਟੇ ਕਿਸਾਨ ਆਪਣਾ ਗੁਜ਼ਾਰਾ ਕਰਦੇ ਆ ਕਿ ਛੇ ਮਹੀਨਿਆਂ ਤੋਂ ਜੋ ਫਸਲ ਆਉਂਦੀ ਆ ਉਹ ਆੜ੍ਹਤੀਏ ਦੇ ਸੁੱਟਦੇ ਆ, ਉਸੇ ਨਾਲ ਹੀ ਆਪਣੇ ਘਰ ਦਾ ਜੋ ਖਰਚਾ ਉਹ ਚਲਾਉਂਦੇ ਆ। ਪਰਿਵਾਰਕ ਮੁਖੀ ਦਾ ਨਾਮ ਸੁਰਜੀਤ ਸਿੰਘ ਤੇ ਉਹਦੀ ਪਤਨੀ ਦਾ ਨਾਮ ਗੁਰਮੇਲ ਕੌਰ ਆ ਤੇ ਉਹਨਾਂ ਦਾ ਬੇਟਾ ਜਿਹੜਾ ਉਹਦਾ ਨਾਮ ਰਵੀ ਆ। ਰਵੀ ਜਦੋਂ ਵੱਡਾ ਹੁੰਦਾ ਤੇ ਉਹਨੂੰ ਸਕੂਲ ਪੜ੍ਹਨ ਲਾ ਦਿੱਤਾ ਜਾਂਦਾ। ਘਰ ਦੇ ਜਿਹੜੇ ਹਾਲਾਤ ਆ ਉਹ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ। ਖਰਾਬ ਤੋਂ ਮਤਲਬ ਖਰਚੇ ਆ ਜਿਹੜੇ ਉਹ ਕੰਟਰੋਲ 'ਚ ਨਹੀਂ ਹੋ ਰਹੇ, ਕਿਉਂਕਿ ਫਸਲ ਆ ਜਿਹੜੀ ਉਹ ਦੋ ਤਿੰਨ ਸਾਲਾਂ ਤੋਂ ਲਗਾਤਾਰ ਨਹੀਂ ਹੋਈ ਤੇ ਕਰਜ਼ਾ ਜਿਹੜਾ ਉਹ ਦਿਨੋਂ ਦਿਨ ਚੜ੍ਹ ਰਿਹਾ। ਭਾਵੇਂ ਕਿ ਰਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ, ਪਰ ਘਰ ਦੇ ਵਿੱਚ ਜਦੋਂ ਤਿੰਨ ਜੀਅ ਰਹਿੰਦੇ ਹੋਣ, ਰੋਜ਼ ਦੇ ਜੋ ਖਰਚੇ ਆ, ਰੋਟੀ ਪਾਣੀ ਦੇ ਖਰਚੇ ਹੀ ਪੂਰੇ ਨਹੀਂ ਆਉਂਦੇ। ਕੱਪੜਾ ਲੱਤਾ ਲੈਣਾ, ਹੋਰ ਜਿਹੜੇ ਕੋਈ ਵਿਹਾਰ ਤਿਉਹਾਰ 'ਤੇ ਜੋ ਖਰਚੇ ਹੁੰਦੇ ਆ ਉਹ ਵੱਖਰੇ ਆ। ਚਲੋ ਜਿਹੜਾ ਸੁਰਜੀਤ ਸਿੰਘ ਆ ਉਹ ਸੋਚਦਾ ਕਿ ਮੈਂ ਤਾਂ ਚਾਹੁੰਦਾ ਸੀ ਵੀ ਮੈਂ ਆਪਣੇ ਬੱਚੇ ਨੂੰ ਵਧੀਆ ਪੜ੍ਹਾਊਂਗਾ, ਵੱਡੇ ਕਿਸੇ ਕਾਲਜ ਦੇ ਵਿੱਚ ਕੋਈ ਕੋਰਸ ਕਰਾਊਂਗਾ, ਵੀ ਮੇਰੇ ਤੋਂ ਤਾਂ ਕਰਜ਼ਾ ਹੀ ਨਹੀਂ ਠੀਕ ਆ ਰਿਹਾ। ਇਸ ਗੱਲ ਦੀ ਫਿਕਰ ਕਰਦਾ ਨਾ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ। ਡਿਪਰੈਸ਼ਨ 'ਚ ਜਾਂਦਾ ਤੇ ਇੰਨਾ ਵੀ ਮਤਲਬ ਉਹ ਡਿਪਰੈਸ਼ਨ 'ਚ ਨਹੀਂ ਹੁੰਦਾ, ਪਰ ਉਹ ਹਰ ਵਕਤ ਚਿੰਤਾ ਦੇ ਵਿੱਚ ਘਿਰਿਆ ਰਹਿੰਦਾ ਗਾ। ਤੇ ਇੱਕ ਦਿਨ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਮੈਂ ਦਵਾਈ ਲੈਣ ਚੱਲਿਆ ਸ਼ਹਿਰ। ਉਹ ਕਹਿੰਦੀ ਕਿ ਦਵਾਈ ਕਾਹਦੀ? ਕਹਿੰਦਾ ਬਸ ਮੇਰਾ ਨਾ ਚਿੱਤ ਜਿਹਾ ਠੀਕ ਨਹੀਂ ਰਹਿੰਦਾ ਗਾ। ਚਲੋ ਉਹਦੇ ਘਰ ਵਾਲੀ ਕਹਿੰਦੀ ਕਿ ਮੈਂ ਚੱਲਾਂ ਨਾਲ। ਕਹਿੰਦਾ ਨਾ, ਦੋ ਜਣੇ ਕਿੱਥੇ ਕਿਰਾਇਆ ਲਾਵਾਂਗੇ, ਮੈਂ ਹੀ ਜਾਂਦਾ। ਚਲੋ ਉਹ ਨਾ ਡਾਕਟਰ ਦੇ ਜਾਂਦਾ ਤੇ ਡਾਕਟਰ ਉਹਦੇ ਨਾਲ ਹੈ ਨਾ ਗੱਲਬਾਤ ਕਰਦੇ ਆ ਤੇ ਉਹਨਾਂ ਨੂੰ ਇਹ ਲੱਗਦਾ ਵੀ ਇਹਨੂੰ ਕਿਸੇ ਗੱਲ ਦੀ ਚਿੰਤਾ। ਡਾਕਟਰ ਉਹਨੂੰ ਪੁੱਛਦੇ ਆ ਵੀ ਤੈਨੂੰ ਕੋਈ ਚਿੰਤਾ? ਉਹ ਕਹਿੰਦਾ ਵੀ ਊਂ ਤਾਂ ਮੈਨੂੰ ਕੋਈ ਚਿੰਤਾ ਨਹੀਂ, ਵਧੀਆ ਮੇਰਾ ਪਰਿਵਾਰ ਆ, ਪਰ ਮੇਰੀ ਫਸਲ ਖਰਾਬ ਹੋ ਗਈ, ਇਹਨਾਂ ਗੱਲਾਂ ਦਾ ਬੋਝ ਮੇਰੇ ਦਿਮਾਗ ਤੋਂ ਨਹੀਂ ਲਹਿੰਦਾ ਵੀ ਆੜ੍ਹਤੀਏ ਦੇ ਪੈਸੇ ਵੀ ਪੂਰੇ ਨਹੀਂ ਹੁੰਦੇ। ਡਾਕਟਰ ਸਮਝ ਜਾਂਦਾ ਵੀ ਇਹਨੂੰ ਕਰਜ਼ੇ ਕਰਕੇ ਜਿਹੜੀ ਪਰੇਸ਼ਾਨੀ ਆ ਵੀ ਇਹ ਡਿਪਰੈਸ਼ਨ ਦੇ ਵਿੱਚ ਜਾਂਦਾ ਜਾ ਰਿਹਾ। ਚਲੋ ਡਾਕਟਰ ਉਹਨੂੰ ਦਵਾਈ ਦੇ ਦਿੰਦੇ ਆ, ਉਹਨੂੰ ਕਹਿ ਦਿੰਦੇ ਆ ਕਿ ਦਵਾਈ ਹੈ ਜਿਹੜੀ ਟਾਈਮ 'ਤੇ ਲੈਣੀ ਆ ਤੇ ਦਵਾਈ ਆ ਜਿਹੜੀ ਇਹ ਵੱਧ ਨਹੀਂ ਲੈਣੀ, ਵੱਧ ਘੱਟ ਨਹੀਂ ਲੈਣੀ, ਵੀ ਪੂਰੀ ਡੋਜ਼ ਲੈਣੀ ਆ। ਚਲੋ ਸੁਰਜੀਤ ਸਿੰਘ ਦਵਾਈ ਲੈ ਕੇ ਘਰ ਆ ਜਾਂਦਾ ਤੇ ਆ ਕੇ ਉਹ ਆਪਣੇ ਘਰ ਵਾਲੀ ਨੂੰ ਦੱਸਦਾ ਵੀ ਮੈਨੂੰ ਡਾਕਟਰ ਨੇ ਆਹ ਦਵਾਈ ਦਿੱਤੀ ਆ। ਚਲੋ ਦਵਾਈ ਖਾਂਦਾ ਉਹ, ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਕੁਛ ਵਧੀਆ ਫੀਲ ਹੁੰਦਾ ਉਹਨੂੰ। ਤੇ ਇੱਕ ਦਿਨ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਆਪਣੇ ਜਿਹੜਾ ਪਿੰਡ ਦੇ ਲੋਕ ਹੈਗੇ ਉਹ ਨਾ ਹੋਲੇ_ਮੁਹੱਲੇ 'ਤੇ ਜਾ ਰਹੇ ਆ, ਵੀ ਮੈਂ ਚਾਹੁੰਦਾ ਵੀ ਮੈਂ ਵੀ ਨਾਲ ਚਲਿਆ ਜਾਵਾਂ, ਚੱਲ ਦੋ ਦਿਨ ਸੇਵਾ ਕਰ ਆਊਂਗਾ।
ਤੇ ਉਹਦੇ ਘਰ ਵਾਲੀ ਸੋਚਦੀ ਆ ਵੀ ਠੀਕ ਹੈ, ਵੀ ਇੱਥੇ ਹਨਾ ਸਾਰਾ ਦਿਨ ਪਿਆ ਚਿੰਤਾ ਦੇ ਵਿੱਚ ਕੋਈ ਨਾ ਕੋਈ ਇਹਦੇ ਦਿਮਾਗ 'ਤੇ ਟੈਨਸ਼ਨ ਚੜ੍ਹੀ ਰਹਿੰਦੀ ਆ, ਵੀ ਉੱਥੇ ਜਾਊਗਾ ਤਾਂ ਚੱਲ ਇਹਦਾ ਦਿਮਾਗ ਆ ਜਿਹੜਾ ਥੋੜ੍ਹਾ ਸੈੱਟ ਹੋ ਜਾਊਗਾ, ਮਨ ਖੁਸ਼ ਹੋ ਜੂ। ਉਹ ਉਹਨੂੰ ਕਹਿ ਦਿੰਦੀ ਆ ਵੀ ਚੱਲਿਆ ਜਾ, ਕੱਪੜੇ ਉਹਦੇ ਬੈਗ 'ਚ ਪਾ ਦਿੰਦੀ ਆ। ਤੇ ਚਲੋ ਸੁਰਜੀਤ ਸਿੰਘ ਟਰਾਲੀ ਦੇ ਵਿੱਚ ਸਵਾਰ ਹੋ ਕੇ ਹੋਲੇ_ਮੁਹੱਲੇ 'ਤੇ ਜਾਂਦਾ। ਪਿੰਡ ਦੀ ਜੋ ਟਰਾਲੀ ਗਈ ਹੁੰਦੀ ਆ ਲੋਕਾਂ ਦੀ, ਉਹਨੇ ਚਾਰ ਦਿਨ ਰਹਿਣਾ ਹੁੰਦਾ। ਤੇ ਚਲੋ ਚਾਰ ਦਿਨ ਟਰਾਲੀ ਰਹਿੰਦੀ ਆ, ਟਰਾਲੀ ਚਾਰ ਦਿਨਾਂ ਬਾਅਦ ਵਾਪਸ ਆ ਜਾਂਦੀ ਆ। ਜਦੋਂ ਵਾਪਸ ਆਉਂਦੀ ਆ ਤਾਂ ਸੁਰਜੀਤ ਸਿੰਘ ਦੀ ਪਤਨੀ ਆ ਜਿਹੜੀ, ਉਹਨੂੰ ਜਦੋਂ ਪਤਾ ਲੱਗਦਾ ਵੀ ਲੋਕ ਆ ਗਏ ਤੇ ਵੀ ਸੁਰਜੀਤ ਨਹੀਂ ਆਇਆ, ਤੇ ਉਹਨੂੰ ਨਾ ਫਿਕਰ ਹੋ ਜਾਂਦੀ ਆ। ਉਹ ਜਿਨ੍ਹਾਂ ਦੀ ਟਰਾਲੀ ਗਈ ਸੀ ਉਹਨਾਂ ਦੇ ਘਰ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਵੇ ਮੁੰਡਿਆ, ਤੇਰੇ ਚਾਚੇ ਨੂੰ ਤੁਸੀਂ ਲੈ ਤਾਂ ਗਏ ਤੇ ਲੈ ਕੇ ਕਿਉਂ ਨਹੀਂ ਆਏ ਨਾਲ? ਉਹ ਕਹਿੰਦਾ ਕਿ ਚਾਚੀ, ਮੇਰਾ ਚਾਚਾ ਤਾਂ ਪਹਿਲਾਂ ਹੀ ਆ ਗਿਆ ਸੀ। ਉਹ ਕਹਿੰਦਾ ਵੀ ਮੈਨੂੰ ਤਾਂ ਘਰੇ ਕੰਮ ਨੇਗੇ। ਉਹ ਕਹਿੰਦੀ ਲੈ, ਜਦੋਂ ਤੁਸੀਂ ਲੈ ਕੇ ਗਏ ਸੀ, ਨਾਲੇ ਤੁਹਾਨੂੰ ਪਤਾ ਵੀ ਉਹਦਾ ਦਿਮਾਗ ਜਿਹਾ ਠੀਕ ਨਹੀਂ ਰਹਿੰਦਾ, ਦਵਾਈ ਖਾਂਦਾ ਉਹ, ਤੇ ਤੁਸੀਂ ਨਾਲ ਲਿਆਉਣਾ ਸੀ। ਉਹ ਕਹਿੰਦਾ ਵੀ ਚਾਚੀ, ਸਾਨੂੰ ਤਾਂ ਉਹ ਕਹਿ ਕੇ ਆ ਗਿਆ ਵੀ ਮੈਨੂੰ ਤਾਂ ਕੰਮ ਆ, ਮੈਂ ਤਾਂ ਚੱਲਿਆ, ਵੀ ਹੁਣ ਸਾਨੂੰ ਕੀ ਪਤਾ ਗਾ। ਚੱਲ ਭਾਈ ਉਹਨੂੰ ਫਿਕਰ ਹੋ ਜਾਂਦੀ ਆ, ਉਹ ਬੜਾ ਹਨਾ ਫਿਕਰਮੰਦ ਹੁੰਦੀ ਆ। ਤੇ ਉਹਦਾ ਜਿਹਦੇ ਘਰੇ ਗਈ ਸੀ ਉਹ ਕਹਿੰਦਾ ਚੱਲ ਚਾਚੀ ਤੂੰ ਫਿਕਰ ਨਾ ਕਰ, ਤੂੰ ਨਾ ਵੇਖ ਰਿਸ਼ਤੇਦਾਰੀਆਂ 'ਚ ਕਿਤੇ ਪੁੱਛ ਵੀ ਜੇ ਨਹੀਂ ਮਿਲਦਾ ਤਾਂ ਚੱਲ ਅਸੀਂ ਫੇਰ ਜਾ ਕੇ ਦੇਖ ਆਵਾਂ, ਵੀ ਕਿਤੇ ਉੱਥੇ ਨਾ ਹੋਵੇ, ਇਕੱਠ ਦੇ ਵਿੱਚ ਰੁਲ ਨਾ ਗਿਆ ਹੋਵੇ। ਚਲੋ ਭਾਈ ਉਹਦੀ ਪਤਨੀ ਹੈ ਜਿਹੜੀ ਘਰ ਆ ਜਾਂਦੀ ਆ। ਇੰਨੇ ਨੂੰ ਉਹਦਾ ਮੁੰਡਾ ਰਵੀ ਸਕੂਲੋਂ ਆ ਜਾਂਦਾ ਤੇ ਉਹ ਰਵੀ ਨੂੰ ਦੱਸਦੀ ਆ ਵੀ ਰਵੀ, ਤੇਰਾ ਪਿਓ ਤਾਂ ਉਹਨਾਂ ਨਾਲ ਗਿਆ ਸੀ ਹਨਾ ਪਿੰਡ ਵਾਲਿਆਂ ਨਾਲ, ਤੇ ਉਹ ਤਾਂ ਆਇਆ ਹੀ ਨਹੀਂ। ਵੀ ਪਿੰਡ ਵਾਲੇ ਕਹਿੰਦੇ ਉਹ ਤਾਂ ਦੋ ਦਿਨ ਪਹਿਲਾਂ ਆ ਗਿਆ ਸੀ, ਵੀ ਜੇ ਦੋ ਦਿਨ ਪਹਿਲਾਂ ਆਇਆ ਹੁੰਦਾ ਤਾਂ ਘਰ ਆਉਂਦਾ। ਰਵੀ ਨੂੰ ਵੀ ਆਪਣੇ ਪਾਪਾ ਦੀ ਫਿਕਰ ਹੋ ਜਾਂਦੀ ਆ। ਚਲੋ ਭਾਈ ਉਹ ਨਾ ਰਿਸ਼ਤੇਦਾਰੀਆਂ ਦੇ ਵਿੱਚ ਪੁੱਛਦੇ ਆ ਫੋਨ ਕਰਕੇ, ਤੇ ਹੁਣ ਉਹਦੇ ਕੋਲੇ ਮੋਬਾਈਲ ਵੀ ਹੈ ਨਹੀਂ ਸੀ ਸੁਰਜੀਤ ਸਿੰਘ ਕੋਲ, ਵੀ ਫੋਨ 'ਤੇ ਪੁੱਛ ਲੈਂਦੇ। ਤੇ ਚਲੋ ਉਹ ਨਾ ਫੋਨ ਕਰਕੇ ਰਿਸ਼ਤੇਦਾਰਾਂ ਨੂੰ ਪੁੱਛਦੇ ਆ ਤੇ ਰਿਸ਼ਤੇਦਾਰ ਸਾਰੇ ਕਹਿ ਦਿੰਦੇ ਆ ਵੀ ਇੱਥੇ ਵੀ ਨਹੀਂ ਆਇਆ, ਇੱਥੇ ਵੀ ਨਹੀਂ ਆਇਆ। ਡਾਕਟਰ ਦੇ ਜਿਹੜੇ ਤੋਂ ਦਵਾਈ ਚੱਲਦੀ ਸੀ ਉੱਥੇ ਵੀ ਜਾਂਦੇ ਆ, ਜਿੱਥੇ ਜਿੱਥੇ ਵੀ ਦੇਖੋ ਕਿਸੇ ਪਰਿਵਾਰਕ ਮੈਂਬਰ ਦੀ ਜਦੋਂ ਆਪਾਂ ਨੂੰ ਲੱਗਦਾ ਗੁੰਮਸ਼ੁਦਾ ਦੀ ਕੋਈ ਖਬਰ ਆਉਂਦੀ ਆ, ਜਿੱਥੇ ਜਿੱਥੇ ਉਹ ਜਾ ਸਕਦਾ ਹੁੰਦਾ ਪਰਿਵਾਰ ਵਾਲੇ ਉੱਥੇ ਹੀ ਲੱਭਦੇ ਆ। ਇਸੇ ਤਰ੍ਹਾਂ ਸੁਰਜੀਤ ਸਿੰਘ ਦੀ ਪਤਨੀ ਤੇ ਉਹਦਾ ਬੇਟਾ ਉਹਨੂੰ ਹਰ ਕਿਤੇ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਕਿਤੋਂ ਵੀ ਨਹੀਂ ਮਿਲਦਾ। ਪੁਲਿਸ ਦੇ ਵਿੱਚ ਰਿਪੋਰਟ ਦਰਜ ਕਰਾਉਂਦੇ ਆ, ਕਈ ਵਾਰ ਉਹ ਪੁਲਿਸ ਥਾਣਿਆਂ ਦੇ ਚੱਕਰ ਲਾਉਂਦੇ ਆ, ਪਰ ਸੁਰਜੀਤ ਸਿੰਘ ਦਾ ਕੋਈ ਅਤਾ ਪਤਾ ਨਾ ਲੱਗਿਆ। ਤੇ ਸਾਰੇ ਲੋਕਾਂ ਨੇ ਇਹ ਮੰਨ ਲਿਆ ਵੀ ਸੁਰਜੀਤ ਸਿੰਘ ਆ ਜਾਂ ਤਾਂ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਿਆ, ਵੀ ਜਾਂ ਉਹ ਕਿਸੇ ਖੂਹ ਖਾਤੇ 'ਚ ਡਿੱਗ ਗਿਆ, ਵੀ ਨਹੀਂ ਵਾਪਸ ਤਾਂ ਆਉਂਦਾ। ਪਰ ਜਿਹੜੀ ਸੁਰਜੀਤ ਸਿੰਘ ਦੀ ਪਤਨੀ ਸੀ ਉਹਨੂੰ ਐਂ ਲੱਗਦਾ ਸੀ ਵੀ ਨਹੀਂ, ਸੁਰਜੀਤ ਸਿੰਘ ਹੈਗਾ ਤਾਂ ਜਿਉਂਦਾ। ਰਿਸ਼ਤੇਦਾਰਾਂ ਦੇ ਵਿੱਚ ਲੱਭਿਆ, ਅਖਬਾਰਾਂ 'ਤੇ ਖਬਰਾਂ ਲਵਾਈਆਂ, ਪੋਸਟਰ ਲਵਾਏ, ਥਾਂ ਥਾਂ ਉਹਦੀ ਭਾਲ ਕੀਤੀ, ਪਰ ਸੁਰਜੀਤ ਸਿੰਘ ਕਿਤੇ ਵੀ ਨਾ ਮਿਲਿਆ। ਚਲੋ ਭਾਈ ਸਮਾਂ ਗੁਜ਼ਰਦਾ, ਅੱਜ ਹੋਰ ਸਵੇਰੇ ਹੋਰ, ਕਹਿੰਦੇ ਸਮਾਂ ਜਿਹੜਾ ਹੌਲੀ ਹੌਲੀ ਬੰਦੇ ਦੇ ਜ਼ਖਮ ਭਰ ਦਿੰਦਾ। ਪਰ ਸੁਰਜੀਤ ਸਿੰਘ ਦੀ ਪਤਨੀ ਤੇ ਉਹਦੇ ਪੁੱਤਰ ਲਈ ਇਹ ਸਦਮਾ ਨਾ ਸਹਾਰਨਯੋਗ ਸੀ, ਕਿਉਂਕਿ ਜੇ ਇੱਕ ਇਨਸਾਨ ਕੋਈ ਉਹਦੀ ਮੌਤ ਹੋ ਗਈ, ਉਹਦੇ ਹੱਥੀਂ ਅਸੀਂ ਆਪਣੇ ਉਹਦੀਆਂ ਸਾਰੀਆਂ ਅੰਤਿਮ ਰਸਮਾਂ ਅਸੀਂ ਆਪਣੇ ਹੱਥੀਂ ਕਰ ਦਿੰਦੇ ਹਾਂ ਅਤੇ ਸਾਨੂੰ ਇਸ ਗੱਲ ਦਾ ਯਕੀਨ ਹੋ ਜਾਂਦਾ ਕਿ ਉਹ ਇਸ ਦੁਨੀਆ 'ਤੇ ਨਹੀਂ ਰਿਹਾ। ਹੁਣ ਉਹ ਦੋਨੋਂ ਮਾਂ ਪੁੱਤ ਐਂ ਕਿਵੇਂ ਮੰਨਣ ਕਿ ਸੁਰਜੀਤ ਸਿੰਘ ਇਸ ਦੁਨੀਆ 'ਤੇ ਨਹੀਂ। ਬਾਕੀ ਇੰਨਾ ਡਿਪਰੈਸ਼ਨ ਵੀ ਨਹੀਂ ਸੀ ਉਹਨੂੰ ਵੀ ਉਹ ਕੋਈ ਆਤਮ ਹੱਤਿਆ ਕਰਦਾ, ਪਰ ਫਿਰ ਵੀ ਕਿਤੇ ਨਾ ਕਿਤੇ ਸੁਰਜੀਤ ਸਿੰਘ ਦੀ ਪਤਨੀ ਆ ਜਿਹੜੀ, ਉਹ ਸੋਚਦੀ ਆ ਵੀ ਕਰਜ਼ੇ ਦੀ ਹੈ ਨਾ ਫਿਕਰ ਕਰਦਾ ਸੀਗਾ, ਕਰਜ਼ੇ ਕਰਕੇ ਨਾ ਕਿਤੇ ਕੋਈ ਖੂਹ ਖਾਤਾ ਨਾ ਕੋਈ ਮੈਲਾ ਕਰਤਾ ਹੋਵੇ, ਵੀ ਡਰਦਾ ਛਾਲ ਮਾਰ ਗਿਆ ਉਹ, ਕਿਸੇ ਨਹਿਰ 'ਚ ਮਾਰ ਗਿਆ ਹੋਊ। ਇਸੇ ਤਰ੍ਹਾਂ ਵਿਚਾਰੀ ਸੋਚ ਲੈਂਦੀ, ਕਦੇ ਉਧੇੜ ਲੈਂਦੀ, ਕਦੇ ਬੁਣ ਲੈਂਦੀ, ਇਸੇ ਤਰ੍ਹਾਂ ਉਹ ਗੱਲਾਂ ਕਰਦੀ ਆਪਣੇ ਆਪ ਦੇ ਨਾਲ। ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਹੁੰਦੀ ਜਾ ਰਹੀ ਸੀ। ਹੁਣ ਰਵੀ ਵੱਡਾ ਹੋ ਗਿਆ ਸੀ। ਸੁਰਜੀਤ ਸਿੰਘ ਨੂੰ ਘਰੋਂ ਗਏ ਨੂੰ ਤਿੰਨ ਸਾਲ ਹੋ ਗਏ ਸੀ ਅਤੇ ਰਵੀ ਹੋ ਗਿਆ ਸੀ ਜਿਹੜਾ ਦਸਵੀਂ ਜਮਾਤ ਦੇ ਵਿੱਚ ਹੋ ਗਿਆ ਸੀ। ਚਲੋ ਉਹ ਸੋਚਦੀ ਵੀ ਕਿੱਥੇ ਤਾਂ ਹੁਣ ਸਾਡੇ ਮੁੰਡੇ ਨੇ ਵੱਡਾ ਹੋ ਕੇ ਦੁਬਾਰਾ ਅਸੀਂ ਵਧੀਆ ਪੜ੍ਹਾ ਕੇ ਇਹਨੂੰ ਨੌਕਰੀ 'ਤੇ ਲਵਾਉਣਾ ਸੀ, ਸਾਡਾ ਕਰਜ਼ਾ ਉਤਰ ਜਾਂਦਾ। ਸਾਰੇ ਦਿਨ ਉਹ ਇਹੀ ਗੱਲਾਂ ਕਰਦੀ ਰਹਿੰਦੀ। ਉਹ ਕਿਤੇ ਵੀ ਜਾਂਦੀ, ਉਹਦਾ ਧਿਆਨ ਕਿਤੇ ਹੋਰ ਰਹਿੰਦਾ, ਕਿਉਂਕਿ ਇੱਕ ਔਰਤ ਜਿਹਦਾ ਪਤੀ ਘਰੋਂ ਗਿਆ ਹੋਵੇ ਅਤੇ ਮੁੜ ਕੇ ਵਾਪਸ ਨਾ ਆਇਆ ਹੋਵੇ, ਉਸ ਔਰਤ ਦੀ ਕੀ ਹਾਲਤ ਹੋ ਸਕਦੀ ਆ, ਅਸੀਂ ਸਾਰੇ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਸਮਾਂ ਗੁਜ਼ਰਦਾ ਅਤੇ ਚਲੋ ਰਵੀ ਆ ਜਿਹੜਾ, ਉਹ ਤਾਂ ਥੋੜ੍ਹਾ ਆਪਣੇ ਦੋਸਤਾਂ ਦੇ ਨਾਲ ਤੁਰਿਆ ਫਿਰਦਾ ਰਹਿੰਦਾ, ਇਸ ਗੱਲ ਨੂੰ ਕਦੇ ਕਦਾਈ ਭੁੱਲ ਜਾਂਦਾ, ਪਰ ਸੁਰਜੀਤ ਕੌਰ ਇਸ ਗੱਲ ਨੂੰ ਭੁਲਾ ਨਹੀਂ ਸਕਦੀ। ਹੁਣ ਰਵੀ ਜਦੋਂ ਵੀ ਕਿਤੇ ਜਾਂਦਾ ਤਾਂ ਸੁਰਜੀਤ ਕੌਰ ਆ ਜਿਹੜੀ, ਉਹਦੀ ਬਹੁਤ ਚਿੰਤਾ ਕਰਦੀ ਆ। ਉਹਨੂੰ ਆਪਣੇ ਮਿੱਤਰਾਂ ਦੋਸਤਾਂ ਦੇ ਕੋਲ ਵੀ ਨਹੀਂ ਜਾਣ ਦਿੰਦੀ। ਜੇ ਉਹ ਜਾਂਦਾ ਤੇ ਉਹਦੇ ਗਲ ਪੈ ਜਾਂਦੀ, ਉਹਦੇ ਨਾਲ ਲੜ ਪੈਂਦੀ ਵੀ ਤੂੰ ਘਰੇ ਨਹੀਂ ਖੜ੍ਹਦਾ, ਤੇਰਾ ਕੀ ਪਤਾ ਕਿਤੇ ਆਪਦੇ ਪਿਓ ਵਾਂਗੂ ਨਾ ਗੁੰਮ ਹੋ ਜੇ। ਅਤੇ ਉਹਨੂੰ ਗੁੱਸਾ ਆ ਜਾਂਦਾ। ਉਹ ਕਹਿੰਦਾ, ਮਾਂ ਤੂੰ ਹਰੇਕ ਗੱਲ 'ਤੇ ਮੈਨੂੰ ਮੇਰੇ ਪਿਓ ਨਾਲ ਕੰਪੇਅਰ ਕਰਦੀ ਆ, ਵੀ ਚੱਲ ਠੀਕ ਹੈ ਮੇਰਾ ਪਿਓ ਗਿਆ ਅਤੇ ਮੁੜ ਕੇ ਸਾਨੂੰ ਮਿਲਿਆ ਨਹੀਂ, ਮੈਨੂੰ ਵੀ ਮੇਰੇ ਪਿਓ ਦੇ ਜਾਣ ਦਾ ਦੁੱਖ ਆ, ਪਰ ਮੈਂ ਐਂ ਕਿਵੇਂ ਵਗ ਜੂੰ। ਉਹ ਕਹਿੰਦੀ ਸੀ ਜਿਵੇਂ ਤੇਰਾ ਪਿਓ ਗਿਆ। ਉਹ ਕਹਿੰਦਾ ਮੇਰੇ ਪਿਓ ਦੀ ਤਾਂ ਦਵਾਈ ਚੱਲਦੀ ਸੀ, ਹੋ ਸਕਦਾ ਦਵਾਈ ਵੱਧ ਘੱਟ ਖਾ ਲਈ ਹੋਵੇ, ਕੁਛ ਵੀ ਹੋ ਗਿਆ ਹੋਵੇ, ਵੀ ਹੁਣ ਮੈਂ ਪਾਗਲ ਥੋੜ੍ਹੀ ਹਾਂ। ਇਸ ਗੱਲ ਨੂੰ ਲੈ ਕੇ ਕਈ ਵਾਰੀ ਦੋਨਾਂ ਮਾਂ ਪੁੱਤਾਂ ਦੇ ਵਿੱਚ ਬਹਿਸ ਹੋ ਜਾਂਦੀ। ਚਲੋ ਚਾਰ ਸਾਲ ਹੋ ਜਾਂਦੇ ਆ ਸੁਰਜੀਤ ਸਿੰਘ ਨੂੰ ਘਰੋਂ ਗਏ ਨੂੰ, ਕੋਈ ਖਬਰ ਨਹੀਂ ਮਿਲਦੀ। ਅਤੇ ਚਾਰ ਸਾਲ ਜਦੋਂ ਗੁਜ਼ਰ ਜਾਂਦੇ ਆ, ਰਵੀ ਕਾਫੀ ਵੱਡਾ ਹੋ ਜਾਂਦਾ, ਪਲੱਸ ਵਨ ਦੇ ਵਿੱਚ ਉਹ ਹੁੰਦਾ ਗਾ। ਅਤੇ ਇੱਕ ਦਿਨ ਨਾ ਉਹਦੇ ਦੋਸਤ ਆ ਜਿਹੜੇ, ਉਹ ਕਹਿੰਦੇ ਵੀ ਅਨੰਦਪੁਰ ਦਾ ਜਿਹੜਾ ਹੋਲਾ ਮਹੱਲਾ ਨਾ, ਉਹ ਦੇਖਣ ਵਾਲਾ ਹੁੰਦਾ, ਵੀ ਆਪਾਂ ਨੂੰ ਉੱਥੇ ਜਾਣਾ ਚਾਹੀਦਾ, ਵੀ ਆਪਾਂ ਦੇਖ ਕੇ ਆਈਏ। ਜਦੋਂ ਉਹ ਇਹ ਗੱਲਾਂ ਕਰਦੇ ਨੇ ਤਾਂ ਰਵੀ ਵੀ ਉਹਨਾਂ ਦੇ ਕੋਲ ਹੀ ਹੁੰਦਾ। ਉਹ ਸਾਰੇ ਕਹਿੰਦੇ ਵੀ ਹਾਂ ਚੱਲਾਂਗੇ। ਰਵੀ ਨੂੰ ਕਹਿੰਦੇ ਵੀ ਤੂੰ ਵੀ ਚੱਲੀਂ। ਰਵੀ ਕਹਿੰਦਾ ਵੀ ਨਹੀਂ, ਮੈਂ ਨਹੀਂ ਜਾਣਾ। ਉਹ ਕਹਿੰਦੇ ਕਿਉਂ ਨਹੀਂ ਜਾਣਾ? ਕਹਿੰਦਾ ਨਾ ਯਾਰ, ਮੇਰੀ ਮੰਮੀ ਨੇ ਨਹੀਂ ਜਾਣ ਦੇਣਾ। ਉਹ ਕਹਿੰਦੇ ਕਿਉਂ? ਕਹਿੰਦਾ ਵੀ ਹੁਣ ਇੱਥੇ ਤਾਂ ਮੇਰੀ ਮੰਮੀ ਨੇ ਜਮੀ ਨਹੀਂ ਜਾਣ ਦੇਣਾ, ਕਿਉਂਕਿ ਮੇਰੇ ਡੈਡੀ ਆ ਜਿਹੜੇ, ਉਹ ਵੀ ਹੋਲੇ ਮਹੱਲੇ 'ਤੇ ਹੀ ਗਏ ਸੀ, ਮੁੜ ਕੇ ਘਰ ਨਹੀਂ ਆਏ। ਵੀ ਮੇਰੀ ਮਾਂ ਤਾਂ ਮੈਨੂੰ ਇੱਥੋਂ ਤੱਕ ਨਹੀਂ ਜਾਣ ਦਿੰਦੀ, ਹੋਲੇ ਮਹੱਲੇ 'ਤੇ ਕਿੱਥੇ ਜਾਣ ਦੇ ਦੂ। ਉਹ ਕਹਿੰਦਾ ਵੀ ਨਹੀਂ ਤੂੰ ਮਨਾ ਲਈ, ਨਹੀਂ ਅਸੀਂ ਪੁੱਛ ਲਾਂਗੇ। ਚਲੋ ਕਹਿੰਦਾ ਮੈਂ ਜਾ ਕੇ ਪੁੱਛਦਾ। ਉਹ ਘਰ ਆਉਂਦਾ, ਚੱਲ ਘਰੇ ਆਉਂਦਾ ਅਤੇ ਉਹਦੀ ਮਾਂ ਜਿਹੜੀ ਉਹ ਹਰ ਵਕਤ ਵਿਚਾਰੀ ਖਿਝੀ ਖਿਝੀ ਰਹਿੰਦੀ ਸੀ, ਉਹ ਆਪਣੀ ਮਾਂ ਦਾ ਚਿਹਰਾ ਵੇਖਦਾ, ਉਹਨੂੰ ਆਪਣੀ ਮਾਂ ਦਾ ਮੂਡ ਕੁਛ ਠੀਕ ਲੱਗਦਾ। ਚਲੋ ਆਪਣੀ ਮਾਂ ਕੋਲ ਆ ਕੇ ਉਹਨੂੰ ਜੱਫੀ ਜਿਹੀ ਪਾ ਕੇ ਕਹਿੰਦਾ ਕਿ ਮੰਮੀ, ਇੱਕ ਗੱਲ ਪੁੱਛਣੀ ਸੀ, ਵੈਸੇ ਤਾਂ ਮੈਨੂੰ ਪਤਾ ਵੀ ਤੂੰ ਮੈਨੂੰ ਇਸ ਗੱਲ ਤੋਂ ਜਵਾਬ ਹੀ ਦੇਵੇਂਗੀ, ਪਰ ਪੁੱਛਾਂ ਇੱਕ ਗੱਲ?
ਉਹ ਕਹਿੰਦੀ ਵੀ ਮਸਕੇ ਜੇ ਲਾਉਣਾ, ਕੋਈ ਸਿਫਾਰਸ਼ ਲੱਗਦੀ ਆ। ਕਹਿੰਦਾ ਕਿ ਹੈਗੀ ਤਾਂ ਸਿਫਾਰਸ਼ ਹੀ ਆ ਮਾਂ, ਪਰ ਮੈਨੂੰ ਲੱਗਦਾ ਨਹੀਂ ਵੀ ਤੂੰ ਮੰਨੇਗੀ। ਉਹ ਕਹਿੰਦੀ, ਦੱਸ ਕੀ ਕਹਿੰਦਾ ਮੇਰਾ ਪੁੱਤ? ਚਲ ਉਹਨੇ ਪਿਆਰ ਜੇ ਨਾਲ ਕਿਹਾ ਤੇ ਰਵੀ ਆਪਣੀ ਮਾਂ ਨੂੰ ਕਹਿੰਦਾ ਵੀ ਮੇਰੇ ਦੋਸਤ ਆ ਜਿਹੜੇ ਉਹ ਹੋਲੇ_ਮੁਹੱਲੇ ਤੇ ਜਾ ਰਹੇ ਆ, ਵੀ ਮੈਂ ਅੱਜ ਤੱਕ ਤੈਨੂੰ ਕਿਤੇ ਨਹੀਂ ਕਿਹਾ ਕਿਤੇ ਜਾਣ ਨੂੰ, ਵੀ ਮੈਂ ਚਲਿਆ ਜਾਵਾਂ। ਉਹ ਕਹਿੰਦੀ ਕਿ ਨਹੀਂ ਜਾਣਾ। ਉਹ ਕਹਿੰਦਾ, ਕਿਉਂ ਨਹੀਂ ਜਾਣਾ? ਕਹਿੰਦੀ, ਬਸ ਕਿਉਂ ਦਾ ਜਵਾਬ ਹੈ ਨਹੀਂ, ਮੈਂ ਨਹੀਂ ਜਾਣ ਦੇਣਾ। ਚਲ ਪਈ ਉਹ ਗੁੱਸੇ ਹੋ ਜਾਂਦਾ। ਗੁੱਸੇ ਹੋ ਕੇ ਨਾ ਉਹ ਅੰਦਰ ਪੈ ਜਾਂਦਾ। ਅੰਦਰ ਪਿਆ ਪਿਆ ਉੱਠ ਕੇ ਉਹ ਬਾਹਰ ਚਲਿਆ ਜਾਂਦਾ। ਬਾਹਰ ਨਾ ਉਹਨਾਂ ਦੇ ਇੱਕ ਬੈਂਚ ਜਿਹਾ ਪਿਆ ਹੁੰਦਾ, ਬੈਂਚ ਤੇ ਜਾ ਕੇ ਬੈਠਾ ਰੋਣ ਲੱਗ ਜਾਂਦਾ ਵੀ ਮੇਰਾ ਪਿਓ ਤਾਂ ਇਹੋ ਜਿਹਾ ਘਰੋਂ ਗਿਆ, ਵੀ ਮੈਨੂੰ ਤਾਂ ਮੇਰੀ ਮਾਂ ਨਿਕਲਣ ਹੀ ਨਹੀਂ ਦਿੰਦੀ, ਵੀ ਹੁਣ ਮੈਂ ਕਿੰਨਾ ਕੁ ਚਿਰ ਘਰੇ ਬੈਠਾ ਰਹੂੰਗਾ, ਵੀ ਕਿਤੇ ਤਾਂ ਜੀਅ ਕਰਦਾ ਹੀ ਆ ਜਾਣ ਨੂੰ। ਚਲੋ ਇਹੋ ਜਿਹੇ ਸੋਚ ਵਿਚਾਰ ਕਰਦਾ ਤੇ ਉਹਦੀ ਨਾ ਤਾਈ ਆ ਜਾਂਦੀ ਆ। ਉਹਦੀ ਤਾਈ ਜਾਂਦੀ ਹੁੰਦੀ ਆ ਉਹਨਾਂ ਦੇ ਘਰੇ ਤੇ ਉਹ ਕਹਿ ਦਿੰਦੀ ਆ ਵੀ ਰਵੀ ਇੱਥੇ ਬੈਠਾ, ਤੇਰੀ ਮਾਂ ਘਰੇ ਹੀ ਆ। ਤੇ ਉਹ ਬੋਲਦਾ ਨਹੀਂ। ਉਹ ਸਮਾਰ ਕੇ ਉਹਦੇ ਵੱਲ ਵੇਖਦੀ ਆ, ਕਹਿੰਦੀ, ਰਵੀ ਮੈਂ ਤੈਨੂੰ ਬੁਲਾਈ ਜਾਂਦੀ ਆ। ਤੇ ਚਲੋ ਉਹ ਜਦੋਂ ਉੱਪਰ ਝਾਕਦਾ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਰੋ ਕੇ ਹਟਿਆ ਗਾ। ਤੇ ਉਹ ਕਹਿੰਦੀ, ਕੀ ਹੋ ਗਿਆ ਪੁੱਤ, ਰੋਈ ਕਾਹਤੋਂ ਜਾਂਦਾ? ਤੇ ਉਹ ਕਹਿੰਦੀ, ਅੱਛਾ ਹੋਲਾ_ਮਹੱਲਾ ਗਾ, ਵੀ ਤੇਰਾ ਪਿਓ ਹੋਲੇ_ਮੁਹੱਲੇ ਨੂੰ ਘਰੋਂ ਗਿਆ ਸੀ, ਵੀ ਤੂੰ ਉਹਨੂੰ ਯਾਦ ਕਰਕੇ ਰੋਨਾ। ਉਹ ਕਹਿੰਦਾ ਕਿ ਹਾਂ ਤਾਈ, ਗੱਲ ਇਹ ਵੀ ਹੈ ਤੇ ਗੱਲ ਹੋਰ ਵੀ ਆ। ਉਹ ਕਹਿੰਦੀ ਵੀ ਕੀ ਗੱਲ ਆ? ਉਹ ਕਹਿੰਦਾ ਵੀ ਮੇਰੇ ਦੋਸਤ ਹੋਲੇ_ਮੁਹੱਲੇ ਤੇ ਜਾ ਰਹੇ ਸੀ, ਵੀ ਮੇਰੀ ਮਾਂ ਮੈਨੂੰ ਜਾਣ ਨਹੀਂ ਦਿੰਦੀ। ਤੇ ਉਹਦੀ ਤਾਈ ਨੂੰ ਇਹ ਹੁੰਦਾ ਵੀ ਚੱਲ ਇਹਦੇ ਕੋਲ ਪੈਸੇ ਨਹੀਂ ਹੋਣੇ ਭਾੜੇ ਕਿਰਾਏ ਨੂੰ, ਵੀ ਤਾਂ ਜਵਾਬ ਦਿੰਦੀ ਆ। ਉਹ ਕਹਿੰਦੀ, ਚੱਲ ਕਹਿੰਦਾ ਤਾਂ ਤੇਰਾ ਤਾਇਆ ਵੀ ਸੀ ਜਾਣ ਨੂੰ, ਮੈਂ ਵੀ ਨਹੀਂ ਉਹਨੂੰ ਜਾਣ ਦਿੱਤਾ, ਚੱਲ ਐਂ ਕਰ ਤੂੰ ਪੁੱਛ ਲਾ ਉਹਨੂੰ ਤੇ ਤੂੰ ਉਹਦੇ ਨਾਲ ਵਗ ਜਾ ਤਾਏ ਨਾਲ। ਚੱਲ ਭਈ ਉਹ ਤਾਂ ਭੱਜ ਕੇ ਛਾਲ ਮਾਰਦਾ ਤੇ ਆਪਦੇ ਤਾਏ ਕੋਲ ਜਾਂਦਾ। ਚੱਲ ਉਹ ਨਾ ਦੋਨੋਂ ਤਾਇਆ ਭਤੀਜਾ ਉੱਧਰ ਦੀ ਉੱਧਰ ਹੀ ਚਲੇ ਜਾਂਦੇ ਆ। ਤੇ ਜਿਹੜੀ ਉਹਦੀ ਤਾਈ ਹੁੰਦੀ ਆ ਉਹ ਉਹਦੀ ਮਾਂ ਕੋਲ ਜਾਂਦੀ ਆ ਤੇ ਉਹਦੀ ਮਾਂ ਜਿਹੜੀ ਉਹ ਵੀ ਵਿਹੜੇ 'ਚ ਪਈ ਹੁੰਦੀ ਆ। ਚੱਲ ਉਹਦੇ ਨਾਲ ਗੱਲਾਂ ਬਾਤਾਂ ਕਰਕੇ ਮੁੜ ਆਉਂਦੀ ਆ, ਕਿਉਂਕਿ ਉਹਨੂੰ ਐਂ ਸੀ ਵੀ ਇੰਨੀ ਛੇਤੀ ਥੋੜ੍ਹੀ ਵਗ ਜਾਣਗੇ। ਜਦੋਂ ਉਹ ਘਰੇ ਜਾਂਦੀ ਆ ਤੇ ਘਰੇ ਜਾ ਕੇ ਵੇਖਦੀ ਆ, ਆਪਦੀ ਨੂੰਹ ਨੂੰ ਪੁੱਛਦੀ ਆ ਕਿ ਤੇਰਾ ਪਾਪਾ ਕਿੱਥੇ ਆ? ਉਹ ਕਹਿੰਦੀ ਆ ਕਿ ਬੀਬੀ ਵੀ ਉਹ ਤਾਂ ਰਵੀ ਆਇਆ ਸੀਗਾ ਤੇ ਪਤਾ ਨਹੀਂ ਕਿੱਥੇ ਮਿੰਟ 'ਚ ਤਿਆਰੀ ਜਿਹੀ ਕਰਕੇ ਵਗ ਗਏ ਤੇ ਪਾਪੇ ਨੇ ਤਾਂ ਝੋਲੇ ਜਿਹੇ 'ਚ ਦੋ ਸੂਟ ਜੇ ਪਾ ਲਏ। ਕਹਿੰਦੀ ਅੱਛਾ, ਕਹਿੰਦੀ ਮੈਂ ਤਾਂ ਰਵੀ ਕੇ ਘਰੋਂ ਹੀ ਆਈ ਹਾਂ, ਰਵੀ ਤਾਂ ਘਰੇ ਗਿਆ ਨਹੀਂ। ਉਹ ਕਹਿੰਦੀ ਕਿ ਫਿਰ ਕਿੱਥੇ ਗਏ ਹੋਣਗੇ? ਕਹਿੰਦੀ ਜਾਣ ਨੂੰ ਤਾਂ ਹੋਲੇ_ਮੁਹੱਲੇ ਤੇ ਕਹਿੰਦਾ ਸੀ, ਤੇਰੀ ਚਾਚੀ ਨੇ ਉਹਨੂੰ ਜਾਣ ਨਹੀਂ ਦਿੱਤਾ। ਤੇ ਕਹਿੰਦੀ ਮੈਂ ਕਹਿ ਤਾ ਵੀ ਚੱਲ ਤੇਰੇ ਤਾਏ ਨੂੰ ਪੁੱਛ ਲਾ। ਕਹਿੰਦੀ ਇਹਦਾ ਮਤਲਬ ਉਹ ਕੱਪੜੇ ਲੈਣ ਵੀ ਨਹੀਂ ਗਿਆ ਘਰੇ? ਤੇ ਕਹਿੰਦੀ ਵੀ ਨਹੀਂ ਗਿਆ ਹੋਣਾ ਬੀਬੀ, ਫਿਰ ਜਦੋਂ ਤੂੰ ਬੈਠੀ ਸੀ ਉਹਨਾਂ ਦੇ ਘਰੇ, ਫਿਰ ਜਦੋਂ ਘਰੇ ਹੀ ਨਹੀਂ ਗਿਆ। ਚੱਲ ਭਈ ਉਹਨੂੰ ਨਾ ਫਿਕਰ ਜਿਹਾ ਹੋ ਜਾਂਦਾ, ਉਹ ਸੋਚਦੀ ਆ ਵੀ ਕਿਤੇ ਉਹਦੀ ਮਾਂ ਨਾ ਲੜੇ। ਉਹ ਫਿਰ ਗੇੜਾ ਦੇ ਕੇ ਰਵੀ ਕੇ ਘਰੇ ਵਗ ਜਾਂਦੀ ਆ। ਤੇ ਅੱਗੋਂ ਰਵੀ ਦੀ ਮਾਂ ਜਿਹੜੀ ਕਹਿੰਦੀ, ਨਹੀਂ ਭੈਣੇ ਇੱਥੇ ਰਵੀ ਨਹੀਂ ਕਿਤੇ ਵੇਖਿਆ, ਵੀ ਮੈਂ ਤਾਂ ਕਦੋਂ ਦੀ ਉਡੀਕੀ ਜਾਂਦੀ ਹਾਂ, ਚਾਹ ਵੀ ਬਣਾਉਣੀ ਸੀ। ਤਾਂ ਉਹ ਕਹਿੰਦੀ ਕਿ ਉਹ ਤਾਂ ਆਪਦੇ ਤਾਏ ਨਾਲ ਹੋਲਾ_ਮਹੱਲਾ ਵੇਖਣ ਵਗ ਗਿਆ। ਉਹ ਕਹਿੰਦੀ ਕਦੋਂ, ਮੈਨੂੰ ਤਾਂ ਪੁੱਛਿਆ ਨਹੀਂ। ਕਹਿੰਦੀ ਨਹੀਂ ਭੈਣੇ, ਜਦੋਂ ਤੂੰ ਪਈ ਸੀ ਘਰੇ ਤੇ ਮੈਂ ਤੇਰੇ ਕੋਲ ਆਈ ਸੀ, ਕਹਿੰਦੀ ਇੱਥੇ ਬੈਠਾ ਰੋਈ ਜਾਂਦਾ ਸੀ, ਮੈਂ ਪੁੱਛਿਆ ਤੇ ਮੈਨੂੰ ਕਹਿੰਦਾ ਹੋਲੇ_ਮੁਹੱਲੇ ਤੇ ਜਾਣਾ। ਕਹਿੰਦੀ ਉੱਧਰੋਂ ਇਹਦਾ ਤਾਇਆ ਵੀ ਕਹੀ ਜਾਂਦਾ ਸੀ, ਉਹਨੂੰ ਵੀ ਨਹੀਂ ਸੀ ਕਹਿੰਦੀ ਮੈਂ ਜਾਣ ਦਿੰਦੀ। ਚੱਲ ਕਹਿੰਦੀ ਮੇਰੇ ਮਨ 'ਚ ਤਰਸ ਜਿਹਾ ਆ ਗਿਆ ਤੇ ਮੈਂ ਉਹਨੂੰ ਕਹਿ ਤਾ ਵੀ ਚੱਲ ਤੇਰੇ ਤਾਏ ਨੂੰ ਪੁੱਛ ਆ। ਕਹਿੰਦੀ ਵੀ ਮੈਨੂੰ ਕੀ ਪਤਾ ਸੀ ਐਂ ਕਰੂ। ਕਹਿੰਦੀ ਉਹ ਤਾਂ ਤਾਏ ਨੂੰ ਪੁੱਛ ਕੇ ਤੇ ਉੱਧਰ ਹੀ ਵਗ ਗਏ ਤਾਇਆ ਭਤੀਜਾ। ਕਹਿੰਦੀ ਮੈਨੂੰ ਤਾਂ ਹੁਣ ਮੇਰੀ ਨੂੰਹ ਨੇ ਦੱਸਿਆ ਤੇ ਤਾਂ ਮੈਂ ਤੈਨੂੰ ਦੱਸਣ ਆ ਗਈ ਵੀ ਤੂੰ ਫਿਕਰ ਨਾ ਕਰੀਂ। ਕਹਿੰਦੀ ਮੈਨੂੰ ਵੀ ਫਿਕਰ ਜਿਹਾ ਹੋ ਗਿਆ ਵੀ ਘਰੋਂ ਕੱਪੜੇ ਨਹੀਂ ਲੈ ਕੇ ਗਿਆ। ਤੇ ਉਹ ਕਹਿੰਦੀ ਕਿ ਭੈਣੇ ਤੂੰ ਕਾਹਨੂੰ ਕਹਿਣਾ ਸੀ, ਹੋਲੇ_ਮੁਹੱਲੇ ਦਾ ਗਿਆ ਤਾਂ ਇਹਦਾ ਪਿਓ ਨਹੀਂ ਮੁੜਿਆ, ਸਾਡਾ ਘਰ ਤਾਂ ਜਮਾ ਪੱਟਿਆ ਗਿਆ, ਅਸੀਂ ਤਾਂ ਪਹਿਲਾਂ ਮੈਂ ਡਰਦੀ ਉਹਨੂੰ ਕਿਤੇ ਜਾਣ ਨਹੀਂ ਦਿੰਦੀ। ਉਹ ਕਹਿੰਦੀ ਚੱਲ ਕੋਈ ਨਾ, ਤੂੰ ਦਿਲ ਛੋਟਾ ਨਾ ਕਰ, ਵੀ ਉਹਦਾ ਤਾਇਆ ਗਿਆ ਨਾਲ, ਵੀ ਨਾਲੇ ਉਹਦੇ ਪਿਓ ਨੂੰ ਤਾਂ ਥੋੜ੍ਹਾ ਜਿਹਾ ਦਿਮਾਗ ਹੈ ਨਾ ਸੈੱਟ ਨਹੀਂ ਸੀਗਾ, ਵੀ ਇਹ ਤਾਂ ਠੀਕ ਨੇ ਦੋਨੇ, ਵੀ ਤੂੰ ਫਿਕਰ ਨਾ ਕਰ। ਚੱਲ ਭਈ ਉਹ ਨਾ ਮਨ ਜਿਹਾ ਸਮਝਾ ਲੈਂਦੀ ਆ ਤੇ ਉਹ ਦੋਨੋਂ ਹੋਲੇ_ਮੁਹੱਲੇ ਤੇ ਜਾ ਕੇ ਅਨੰਦਪੁਰ ਸਾਹਿਬ, ਚਲੋ ਉਹ ਦਰਬਾਰ ਸਾਹਿਬ ਮੱਥਾ ਟੇਕਦੇ ਆ। ਉੱਥੋਂ ਦਾ ਇਕੱਠ ਬੜਾ ਹੁੰਦਾ, ਇਕੱਠ ਵੇਖਦੇ ਆ। ਉਦੋਂ ਬਾਅਦ ਉਹ ਲੰਗਰ ਹਾਲ 'ਚ ਜਾਂਦੇ ਆ। ਲੰਗਰ ਹਾਲ 'ਚ ਜਾ ਕੇ ਉਹ ਜਦੋਂ ਲੰਗਰ ਛਕ ਕੇ ਬਾਹਰ ਆਉਂਦੇ ਆ ਤੇ ਆਪਣੇ ਜੂਠੇ ਬਰਤਨ ਸਾਫ਼ ਕਰਨ ਲੱਗਦੇ ਆ, ਤੇ ਉਹਨਾਂ ਦੀ ਨਿਗਾਹ ਨਾ ਇੱਕ ਬਜ਼ੁਰਗ 'ਤੇ ਪੈਂਦੀ ਆ। ਉਹ ਬਜ਼ੁਰਗ ਆ ਜਿਹੜਾ, ਉਹ ਉਹਨਾਂ ਨੂੰ ਐਂ ਲੱਗਦਾ ਵੀ ਜਾਣਿਆ ਪਛਾਣਿਆ ਹੁੰਦਾ, ਦਾੜ੍ਹੀ ਜਿਹੀ ਵਾਹਵਾ ਵਧੀ ਹੁੰਦੀ ਆ। ਤੇ ਰਵੀ ਆ ਜਿਹੜਾ ਆਪਣੇ ਤਾਏ ਦੀ ਬਾਂਹ ਫੜ ਕੇ ਕਹਿੰਦਾ, ਤਾਇਆ ਹੋ ਕੌਣ ਆ? ਕਹਿੰਦਾ ਨਿਗਾਹ ਦੇਖੀ ਮਾਰ ਕੇ। ਚਲੋ ਭਈ ਉਹਦਾ ਤਾਇਆ ਵੇਖਦਾ, ਹੁਣ ਆਪਦੇ ਬੰਦੇ ਨੂੰ ਕੌਣ ਨਾ ਪਛਾਣੇ। ਉੱਥੇ ਕੋਈ ਹੋਰ ਨਹੀਂ, ਸੁਰਜੀਤ ਸਿੰਘ ਹੀ ਸੀ। ਤੇ ਚਲ ਉਹ ਕਹਿੰਦਾ ਵੀ ਆਪਣਾ ਸੁਰਜੀਤਾ ਹੈ ਤਾਂ, ਤੇਰਾ ਪਿਓ ਆ ਓਏ, ਕਹਿੰਦਾ ਇਹ ਤਾਂ। ਚੱਲ ਭਈ ਉਹਦੇ ਕੋਲ ਜਾਂਦੇ ਆ ਤੇ ਜਾ ਕੇ ਉਹ ਚਲੋ ਉਹਦੇ ਨਾਲ ਬੈਠਾ ਹੁੰਦਾ ਉਹ ਖੂੰਜੇ ਜਿਹੇ 'ਚ ਲੱਗਿਆ, ਤੇ ਉਹਦੇ ਕੋਲ ਜਾ ਕੇ ਰਵੀ ਆ ਜਿਹੜਾ ਉਹਦੇ ਕੋਲ ਬਹਿੰਦਾ ਤੇ ਕਹਿੰਦਾ ਪਾਪਾ, ਤੇ ਸੁਰਜੀਤ ਸਿੰਘ ਉਹਦੇ ਵੱਲ ਵੇਖਦਾ ਤੇ ਵੇਖ ਕੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹ ਕਹਿੰਦਾ ਪਾਪਾ ਤੂੰ ਮੈਨੂੰ ਪਛਾਣ ਲਿਆ? ਕਹਿੰਦਾ ਹਾਂ, ਤੂੰ ਮੇਰਾ ਰਵੀ ਆ। ਕਹਿੰਦਾ ਕਹਿੰਦਾ ਪਾਪਾ ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ ਤੇ ਤੂੰ ਇੱਥੇ ਬੈਠਾ, ਇੰਨੇ ਸਾਲਾਂ ਦਾ ਤੂੰ ਇੱਥੇ ਆ। ਚੱਲ ਭਈ ਉਹ ਤੋਂ ਨਾ ਬੋਲਿਆ ਨਹੀਂ ਜਾਂਦਾ ਤੇ ਉਹਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਆ। ਤੇ ਜਿਹੜਾ ਰਵੀ ਦਾ ਤਾਇਆ ਹੁੰਦਾ ਉਹ ਵੀ ਕਹਿੰਦਾ ਸੁਰਜੀਤਿਆ, ਲੋਕਾਂ ਨੇ ਤਾਂ ਤੈਨੂੰ ਜਿਉਂਦੇ ਜੀ ਮਾਰਤਾ, ਅਸੀਂ ਵੀ ਤੈਨੂੰ ਮਰਿਆ ਸਮਝ ਲਿਆ, ਤੂੰ ਇੰਨੇ ਸਾਲਾਂ ਦਾ ਇੱਥੇ ਆ, ਤੂੰ ਮੁੜ ਕੇ ਘਰੇ ਨਹੀਂ ਆਇਆ। ਤੇ ਉਹ ਕਹਿੰਦਾ ਨਾ ਵੀ ਮੈਂ ਤੈਨੂੰ ਕੀ ਦੱਸਾਂ ਬਾਈ, ਮੇਰੇ ਦਿਮਾਗ 'ਤੇ ਜਿਹੜਾ ਬੋਝ ਸੀ, ਇਸ ਬੋਝ ਨੇ ਨਾ ਤਾਂ ਮੈਨੂੰ ਜਿਉਣ ਦਿੱਤਾ ਤੇ ਨਾ ਹੀ ਮੈਨੂੰ ਮਰਨ ਦਿੱਤਾ। ਉਹ ਆਪਣੇ ਭਰਾ ਨੂੰ ਦੱਸਦਾ ਵੀ ਇੱਥੇ ਮੈਂ ਆ ਗਿਆ ਹੋਲੇ_ਮੁਹੱਲੇ 'ਤੇ, ਤੇ ਮੇਰਾ ਮਨ ਨਾ ਖੜ੍ਹੇ, ਨਾ ਮੇਰਾ ਘਰੇ ਜਾਣ ਨੂੰ ਜੀਅ ਕਰੇ। ਚੱਲ ਮੈਂ ਜਵਾਕਾਂ ਨੂੰ ਕਿਹਾ ਵੀ ਮੈਂ ਤਾਂ ਘਰੇ ਜਾਂਦਾ। ਤੇ ਘਰੇ ਜਾਂਦਾ ਜਾਂਦੇ ਨੇ ਮੈਂ ਇਹ ਸੋਚਿਆ ਵੀ ਜਿਹੜੇ ਹਿਸਾਬ ਨਾਲ ਮੇਰੇ ਸਿਰ ਕਰਜ਼ਾ ਚੜ੍ਹਿਆ ਹੋਇਆ, ਵੀ ਮੈਂ ਕਰਜ਼ਾ ਤਾਂ ਨਹੀਂ ਲਾਹ ਸਕਣਾ, ਵੀ ਮੈਂ ਤਾਂ ਆਪਣੇ ਪੁੱਤਰ ਵਾਸਤੇ ਵੀ ਕੰਡੇ ਬੀਜੀ ਜਾਂਦਾ, ਵੀ ਕਿਉਂ ਨਾ ਮੈਂ ਘਰੇ ਨਾ ਹੀ ਜਾਵਾਂ। ਕਹਿੰਦਾ ਚੱਲ ਪਹਿਲਾਂ ਤਾਂ ਮੈਂ ਨਹਿਰ ਵੱਲ ਨੂੰ ਇੱਥੋਂ ਹੋ ਤੁਰਿਆ। ਜਦੋਂ ਕਹਿੰਦਾ ਮੈਂ ਨਹਿਰ ਦੇ ਕਿਨਾਰੇ ਜਾ ਕੇ ਖੜ੍ਹਿਆ ਤੇ ਮੇਰਾ ਕਹਿੰਦਾ ਮਰਨ ਨੂੰ ਵੀ ਜੀਅ ਨਾ ਕਰਿਆ। ਕਹਿੰਦਾ ਮੈਂ ਸੋਚਿਆ ਵੀ ਮੈਂ ਘਰੇ ਨਹੀਂ ਜਾਂਦਾ, ਵੀ ਆਪੇ ਚੱਲ ਕਰਜ਼ਾ ਵੀ ਮਾਫ ਹੋ ਜਾਊਗਾ, ਵੀ ਜਦੋਂ ਐਂ ਹੋਊਗਾ ਆੜ੍ਹਤੀਆਂ ਨੂੰ ਵੀ ਹੈ ਨਾ, ਵੀ ਜਦੋਂ ਕਰਜ਼ਾ ਲੈਣ ਵਾਲਾ ਹੀ ਨਹੀਂ ਰਿਹਾ। ਕਹਿੰਦਾ ਵੀ ਨਾ ਤਾਂ ਮੇਰਾ ਮਰਨ ਨੂੰ ਜੀਅ ਕਰਿਆ ਤੇ ਕਹਿੰਦਾ ਮੌਤ ਗਲ ਲਾਉਣੀ ਕਿਹੜਾ ਸੌਖੀ ਆ। ਫਿਰ ਕਹਿੰਦਾ ਮੈਂ ਤਾਂ ਐਂ ਟਾਈਮ ਪਾਸ ਕਰ ਲੈਂਦਾ, ਕਦੇ ਕਿਸੇ ਗੁਰਦੁਆਰੇ 'ਚ, ਕਦੇ ਕਿਸੇ 'ਚ। ਤੇ ਕਹਿੰਦਾ ਹੁਣ ਮੈਂ ਇੱਥੇ ਹੋਲੇ_ਮੁਹੱਲੇ ਕਰਕੇ ਆਇਆ ਸੀ, ਹੋਲੇ_ਮੁਹੱਲੇ 'ਤੇ ਮੈਂ ਇੱਥੇ ਹੀ ਆ ਜਾਂਦਾ।
ਤੇ ਉਹ ਕਹਿੰਦਾ ਵੀ ਆਪਣਾ ਪਿੰਡ ਦਾ ਹਰ ਵਾਰੀ ਕੋਈ ਨਾ ਕੋਈ ਆਉਂਦਾ, ਵੀ ਤੂੰ ਕਿਸੇ ਨੂੰ ਨਹੀਂ ਟੱਕਰਿਆ। ਤਾਂ ਸੁਰਜੀਤ ਆਪਦੇ ਭਰਾ ਨੂੰ ਕਹਿੰਦਾ ਕਿ ਮੈਂ ਤਾਂ ਕਿਸੇ ਦੇ ਮੱਥੇ ਲੱਗਣਾ ਹੀ ਨਹੀਂ ਚਾਹੁੰਦਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਵੀ ਲੋਕਾਂ ਨੂੰ ਪਤਾ ਲੱਗੇ ਵੀ ਮੈਂ ਜਿਉਂਦਾ। ਮੈਨੂੰ ਇਹੀ ਸੀ ਕਿ ਲੋਕਾਂ ਨੂੰ ਇਹ ਹੋਵੇ ਵੀ ਮੈਂ ਮੁੱਕ ਗਿਆ, ਆੜ੍ਹਤੀਏ ਨੂੰ ਵੀ ਇਹ ਗੱਲ ਭੁੱਲ ਜੇ, ਤੇ ਵੀ ਜਦੋਂ ਦੋ ਚਾਰ ਸਾਲਾਂ ਨੂੰ ਮੇਰਾ ਪੁੱਤ ਹੋਰ ਗੱਭਰੂ ਹੋਊਗਾ, ਉਹ ਆਪਦੇ ਕਿਸੇ ਪੈਰਾਂ 'ਤੇ ਖੜ੍ਹਾ ਹੋ ਜੂ, ਤਾਂ ਮੈਂ ਆਪਦੇ ਘਰੇ ਵਾਪਸ ਚਲਿਆ ਜਾਊਂ। ਕਹਿੰਦਾ ਮੈਂ ਜਾਣਾ ਤਾਂ ਆਪਦੇ ਪਰਿਵਾਰ 'ਚ ਹੀ ਚਾਹੁੰਦਾ ਸੀ, ਪਰ ਕਹਿੰਦਾ ਕਰਜ਼ਾ ਮੋੜਨ ਦੇ ਡਰੋਂ ਮੈਂ ਆਪਣੇ ਘਰੇ ਵੀ ਨਹੀਂ ਜਾ ਸਕਦਾ। ਉਹ ਕਹਿੰਦਾ ਕਮਲਿਆ, ਦੁੱਖ ਮੁਸੀਬਤ ਕਹਿੰਦਾ ਜਿੰਨੇ ਵੀ ਆਉਂਦੇ ਆ ਉਹ ਜਿਉਂਦੇ ਜੀਆਂ ਨੂੰ ਹੀ ਆਉਂਦੇ ਆ, ਤੇ ਤੂੰ ਇਹਨਾਂ ਦੁੱਖਾਂ ਮੁਸੀਬਤਾਂ ਤੋਂ ਭੱਜਣ ਦਾ ਮਾਰਾ ਆਪਦੇ ਪਰਿਵਾਰ ਤੋਂ ਦੂਰ ਹੋ ਗਿਆ। ਤੈਨੂੰ ਪਤਾ ਜਿਹਨੂੰ ਤੂੰ ਲੜ ਲਾ ਕੇ ਲਿਆਇਆ ਸੀ ਉਹਦਾ ਕੀ ਹਾਲ ਆ ਤੇਰੇ ਬਿਨਾਂ, ਤੇ ਆਹ ਤੇਰਾ ਗੱਭਰੂ ਜਵਾਕ, ਇਹਦੇ ਭੋਰਾ ਭਰ ਦੇ ਸਿਰ 'ਤੇ ਕਬੀਲਦਾਰੀ ਪੈ ਗਈ। ਵੀ ਕਮਲਿਆ, ਥੋੜ੍ਹੀ ਜ਼ਮੀਨ ਵੇਚ ਦਿੰਦਾ, ਕਰਜ਼ਾ ਤਾਂ ਲਹਿ ਜਾਂਦਾ। ਵੀ ਜਿਨ੍ਹਾਂ ਦੇ ਜ਼ਮੀਨਾਂ ਨਹੀਂ ਹੁੰਦੀਆਂ ਉਹਨਾਂ ਦਾ ਵੀ ਤਾਂ ਟਾਈਮ ਪਾਸ ਹੁੰਦਾ ਹੀ ਆ, ਰੋਟੀ ਤਾਂ ਮਿਲ ਹੀ ਜਾਂਦੀ, ਹੁਣ ਵੀ ਤਾਂ ਤੁਰਿਆ ਹੀ ਫਿਰਦਾ। ਚੱਲ ਉਹ ਕਹਿੰਦਾ ਵੀ ਫਿਰ ਹੁਣ ਨਹੀਂ ਮੈਂ ਤੈਨੂੰ ਇੱਥੇ ਰਹਿਣ ਦਿੰਦਾ, ਚੱਲ ਘਰੇ। ਕਹਿੰਦਾ ਨਾ, ਮੈਂ ਨਹੀਂ ਘਰੇ ਜਾਂਦਾ। ਉਹ ਕਹਿੰਦਾ ਜਾਂਦਾ ਕਿਵੇਂ ਨਹੀਂ, ਘਰੇ ਤਾਂ ਮੈਂ ਤੈਨੂੰ ਲੈ ਕੇ ਜਾਊਂਗਾ। ਚਲੋ ਭਈ ਉਹ ਦੋਨੋਂ ਜਾਣੇ ਉਹਨੂੰ ਉੱਥੋਂ ਲੈ ਕੇ ਜਾਂਦੇ ਆ ਨਾਲ, ਤੇ ਉਸ ਦਿਨ ਤਾਂ ਉਹਨਾਂ ਨੇ ਰਹਿਣਾ ਸੀ ਪਰ ਉਹ ਰਹਿੰਦੇ ਨਹੀਂ ਉੱਥੋਂ। ਫਿਰ ਉਹ ਸਿੱਧੀ ਬੱਸ ਫੜਦੇ ਆ ਤੇ ਆਪਦੇ ਪਿੰਡ ਆ ਜਿਹੜਾ ਉਹ ਆ ਜਾਂਦੇ ਆ। ਪਿੰਡ ਆ ਕੇ ਜਦੋਂ ਉਹ ਘਰੇ ਆਉਂਦੇ ਆ ਤਾਂ ਜਿਹੜੀ ਰਵੀ ਦੀ ਤਾਈ ਆ ਉਹ ਵੀ ਉਹਦੇ ਕੋਲ ਹੀ ਬੈਠੀ ਹੁੰਦੀ ਆ, ਰਵੀ ਦੀ ਮਾਂ ਕੋਲ, ਕਿਉਂਕਿ ਉਹਨੂੰ ਵੀ ਫਿਕਰ ਸੀ ਵੀ ਮੈਂ ਇਹਦੇ ਮੁੰਡੇ ਨੂੰ ਭੇਜਤਾ, ਵੀ ਇਹਨੇ ਤਾਂ ਐ ਨਹੀਂ ਪਤਾ ਬੀ ਪੀ ਘਟਾ ਲੈਣਾ। ਚੱਲ ਭਾਈ ਜਦੋਂ ਉਹ ਦੋਨੇ ਬੈਠੀਆਂ ਗੱਲਾਂ ਬਾਤਾਂ ਜੀਆਂ ਕਰ ਰਹੀਆਂ ਹੁੰਦੀਆਂ ਤੇ ਸੁਰਜੀਤ ਸਿੰਘ, ਰਵੀ ਤੇ ਉਹਦਾ ਤਾਇਆ ਜਦੋਂ ਘਰੇ ਵੜਦੇ ਆ, ਤੇ ਚਲੋ ਜਿਹੜੀ ਉਹਦੀ ਤਾਈ ਹੁੰਦੀ ਆ ਉਹ ਵੇਖਦੀ ਆ ਵੀ ਇਹ ਤਾਂ ਆ ਵੀ ਗਏ ਅੱਜ ਹੋਲਾ ਮਹੱਲੇ ਤੇ, ਤਾਂ ਹਜੇ ਦੋ ਦਿਨ ਹੋਰ ਸੀਗੇ, ਉੱਥੇ ਵੀ ਕਈ ਦਿਨ ਮੇਲਾ ਲੱਗਦਾ। ਚਲੋ ਵੇਖ ਕੇ ਕਹਿੰਦੀ ਜਿਹੜੀ ਇਹ ਦੋਨੇ ਉਹ ਤੇ ਤੀਜਾ ਕਿਹੜਾ ਤੁਰਿਆ ਆਉਂਦਾ। ਹੁਣ ਸੁਰਜੀਤ ਸਿੰਘ ਦੀ ਜਦੋਂ ਉਹ ਘਰੋਂ ਗਿਆ ਸੀ ਕਾਲੀ ਦਾੜ੍ਹੀ ਸੀ, ਕੱਟ ਕੀਤੀ ਹੋਈ ਸੀ। ਹੁਣ ਉਹਨੇ ਵਿਚਾਰੇ ਨੇ ਕਿਹੜੀ ਕਾਲੀ ਕਰਨੀ ਸੀ ਦਾੜ੍ਹੀ, ਤੇ ਐਡੀ ਐਡੀ ਵਧੀ ਪਈ ਸੀ। ਬਾਕੀ ਜਦੋਂ ਅਗਲਾ ਘਰੋਂ ਬਾਹਰ ਰਹਿੰਦਾ, ਕਿੱਥੇ ਨਹਾਉਣ ਧੋਣ, ਉਹੋ ਜਿਹੀ ਗੱਲ ਕਿੱਥੇ ਰਹਿੰਦੀ ਆ। ਕਹਿੰਦੀ ਪਤਾ ਨਹੀਂ ਜਿਹੜੀ ਕਿਹੜਾ ਆਉਂਦਾ। ਚੱਲ ਭਾਈ ਜਦੋਂ ਉਹ ਨੇੜੇ ਆਉਂਦੇ ਆ ਤੇ ਪਛਾਣੇ ਹੁਣ ਕੌਣ ਨਾ, ਸੁਰਜੀਤ ਸਿੰਘ ਦੀ ਪਤਨੀ ਨੂੰ ਆਪਣੇ ਪਤੀ ਦੀ ਪਛਾਣ ਆ ਜਾਂਦੀ ਆ, ਤੇ ਉਹ ਆਪਣੀ ਜਠਾਣੀ ਨੂੰ ਕਹਿੰਦੀ ਆ ਵੀ ਆਹ ਤਾਂ ਤੂੰ ਬਹੁਤ ਚੰਗਾ ਕੰਮ ਕੀਤਾ ਵੀ ਇਹਨਾਂ ਨੂੰ ਭੇਜ ਕੇ। ਚੱਲ ਭਾਈ ਉਹ ਸੁਰਜੀਤ ਸਿੰਘ ਨੂੰ ਮਿਲਦੀਆਂ ਨੇ ਦੋਨੋਂ ਹਨਾ। ਉਹਦੀ ਭਰਜਾਈ ਵੀ ਕਹਿੰਦੀ ਵੇ ਸੁਰਜੀਤਿਆ, ਤੂੰ ਆਹ ਕੀ ਹਾਲ ਬਣਾ ਰੱਖਿਆ ਆਪਦਾ, ਕਿੱਥੇ ਵਗ ਗਿਆ ਸੀ ਤੂੰ? ਤਾਂ ਫਿਰ ਉਹਦਾ ਭਰਾ ਕਹਿੰਦਾ ਕਿ ਕੋਈ ਨਾ, ਚਾਹ ਪਾਣੀ ਪੁੱਛੋ ਪਹਿਲਾਂ, ਕੋਈ ਨਾ ਹੁਣ ਨਾ ਇਹਨੂੰ ਬਾਹਲਾ ਪੁੱਛੋ, ਤੁਸੀਂ ਸ਼ੁਕਰ ਮਨਾਓ ਵੀ ਆਪਣਾ ਬੰਦਾ ਆਪਣੇ ਘਰੇ ਆ ਗਿਆ। ਚਲੋ ਭਾਈ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਸੁਰਜੀਤ ਸਿੰਘ ਦੀ ਜਿਹੜੀ ਪਤਨੀ ਆ ਉਹ ਚਾਹ ਬਣਾ ਕੇ ਲਿਆਉਂਦੀ ਆ। ਚਾਹ ਚੂਹ ਬਣਾਉਣ ਤੋਂ ਬਾਅਦ ਚਲੋ ਗੱਲਾਂ ਬਾਤਾਂ ਕਰਦੇ ਆ ਤੇ ਫਿਰ ਉਹ ਸਾਰੀ ਹੱਡ ਬੀਤੀ ਆਪਣੀ ਦੱਸਦਾ ਵੀ ਮੈਂ ਤਾਂ ਇਸ ਕਰਕੇ ਨਹੀਂ ਸੀ ਆਇਆ। ਤੇ ਉਹ ਕਹਿੰਦੀ ਕਮਲਿਆ ਵੀ ਹੁਣ ਕਿਹੜਾ ਸਾਡਾ ਕਰਜ਼ਾ ਮਾਫ ਹੋ ਗਿਆ, ਆੜ੍ਹਤੀਆ ਤਾਂ ਹੁਣ ਵੀ ਕਰਜ਼ਾ ਮੰਗਦਾ, ਵੀ ਤੂੰ ਆਪਦੇ ਜਵਾਕ ਦੇ ਸਿਰ ਇੰਨਾ ਕਰਜ਼ਾ ਪਾ ਕੇ ਤੇ ਆਪ ਤਾਂ ਤੂੰ ਖਹਿੜਾ ਛੁਡਾ ਗਿਆ, ਚੱਲ ਪਰਮਾਤਮਾ ਦਾ ਸ਼ੁਕਰ ਕਿ ਤੂੰ ਮਿਲ ਗਿਆ। ਚਲੋ ਭਈ ਹੌਲੀ ਹੌਲੀ ਸਾਰੇ ਪਿੰਡ ਦੇ ਵਿੱਚ ਗੱਲ ਆ ਜਿਹੜੀ ਉਹ ਫੈਲ ਜਾਂਦੀ ਆ ਵੀ ਸੁਰਜੀਤ ਸਿੰਘ ਵਾਪਸ ਆ ਗਿਆ। ਤੇ ਜਿਨ੍ਹਾਂ ਦੀ ਟਰਾਲੀ ਦੇ ਵਿੱਚ ਬਹਿ ਕੇ ਸੁਰਜੀਤ ਸਿੰਘ ਗਿਆ ਹੁੰਦਾ, ਉਹ ਵੀ ਵਾਪਸ ਆਉਂਦੇ ਆ ਹੋਲੇ_ਮੁਹੱਲੇ ਤੋਂ, ਉਹਨਾਂ ਨੂੰ ਵੀ ਪਤਾ ਲੱਗਦਾ। ਚਲੋ ਸਾਰਾ ਪਿੰਡ ਮਿਲ ਮਿਲ ਕੇ ਜਾਂਦਾ ਤੇ ਸਾਰਾ ਪਿੰਡ ਉਹਨੂੰ ਦਿਲਾਸਾ ਦਿੰਦਾ, ਕਿਉਂਕਿ ਪਤਾ ਲੱਗ ਗਈ ਸੀ ਗੱਲ ਵੀ ਇਹ ਤਾਂ ਕਰਜ਼ੇ ਤੋਂ ਡਰਦਾ ਲੁਕਿਆ ਸੀ ਤਾਂ ਨਹੀਂ ਸੀ ਆਇਆ। ਤੇ ਪਿੰਡ ਦੇ ਲੋਕ ਕਹਿੰਦੇ ਵੀ ਸਾਰਾ ਪਿੰਡ ਤਾਂ ਹੈਗਾ ਸੀ, ਤੂੰ ਕਿਸੇ ਕੋਲ ਗੱਲ ਤਾਂ ਕਰਦਾ। ਫਿਰ ਉਸ ਤੋਂ ਬਾਅਦ ਪਿੰਡ ਦੇ ਲੋਕ ਆ ਨਾ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਤੇ ਤਿੰਨ ਲੱਖ ਰੁਪਈਆ ਉਹ ਇਕੱਠਾ ਕਰ ਲੈਂਦੇ ਆ। ਕਰਜ਼ਾ ਚਾਰ ਪੰਜ ਲੱਖ ਦਾ ਹੁੰਦਾ, ਚਲੋ ਤਿੰਨ ਲੱਖ ਉਹ ਆੜ੍ਹਤੀਏ ਦਾ ਮੋੜਦੇ ਆ ਤੇ ਫਿਰ ਉਹ ਥੋੜ੍ਹੀ ਜਿਹੀ ਉਹਨੂੰ ਕਹਿ ਦਿੰਦੇ ਆ ਵੀ ਤੂੰ ਜ਼ਮੀਨ ਵੇਚ ਕੇ ਕਰਜ਼ਾ ਲਾਹ ਦੇ। ਫਿਰ ਨਾ ਉਹ ਕੁਛ ਕੁ ਕਨਾਲਾਂ ਜ਼ਮੀਨ ਵੇਚ ਦਿੰਦਾ ਤੇ ਜ਼ਮੀਨ ਵੇਚ ਕੇ ਜਿਹੜਾ ਕਰਜ਼ਾ ਹੁੰਦਾ ਉਹ ਸਾਰਾ ਲਾਹ ਦਿੰਦਾ। ਭਾਵੇਂ ਕਿ ਉਹਦੇ ਕੋਲੇ ਡੇਢ ਕੁ ਕਿੱਲਾ ਜ਼ਮੀਨ ਦਾ ਰਹਿ ਗਿਆ ਸੀ, ਪਰ ਉਹਦੇ ਘਰ ਵਾਲੀ ਕਹਿੰਦੀ ਵੀ ਆਪਾਂ ਨੂੰ ਦਿਹਾੜੀ ਕਰਕੇ ਖਾਣਾ ਮਨਜ਼ੂਰ, ਪਰ ਤੂੰ ਸਹੀ ਸਲਾਮਤ ਰਹਿ ਤੇ ਤੂੰ ਘਰੇ ਰਹਿ। ਉਸ ਤੋਂ ਬਾਅਦ ਫਿਰ ਉਹਦੀ ਲਗਾਤਾਰ ਦਵਾਈ ਹੈ ਜਿਹੜੀ ਉਹ ਸ਼ੁਰੂ ਕਰਦੇ ਆ ਤੇ ਫਿਰ ਉਹ ਮਾਂ ਪੁੱਤ ਉਹਦਾ ਵਸਾਹ ਨਹੀਂ ਕਰਦੇ, ਉਹਨੂੰ ਇਕੱਲੇ ਨੂੰ ਕਿਤੇ ਨਹੀਂ ਜਾਣ ਦਿੰਦੇ। ਵੀ ਇਸ ਤਰ੍ਹਾਂ ਕਈ ਵਾਰ ਹਾਲਾਤਾਂ ਦੇ ਸਤਾਏ ਹੋਏ ਜਿਹੜੇ ਇਨਸਾਨ ਆ, ਬਹੁਤ ਵਾਰ ਘਰਦਿਆਂ ਨੂੰ ਬਿਨਾਂ ਦੱਸੇ ਘਰੋਂ ਚਲੇ ਜਾਂਦੇ ਆ ਤੇ ਘਰ ਦੇ ਮੈਂਬਰ ਆ ਜਿਹੜੇ ਉਹਨਾਂ ਨੂੰ ਲੱਭਦੇ ਰਹਿੰਦੇ ਹੈਗੇ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਜੋ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉਹਦੇ ਜੋ ਤੁਹਾਡੇ ਕਮੈਂਟ ਆਏ ਆ ਉਹ ਸਾਂਝੇ ਕਰਦੇ ਆ। ਪਹਿਲਾ ਕਮੈਂਟ ਹੈ ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਵਧੀਆ ਸਾਡੇ ਪਿਆਰੇ ਤੇ ਸੂਝਵਾਨ ਭੈਣ ਜੀ, ਪਰਮਾਤਮਾ ਤਰੱਕੀਆਂ ਬਖਸ਼ੇ, ਸਦਾ ਖੁਸ਼ ਰੱਖੇ। ਰਾਜਕੁਮਾਰ, ਕਹਾਣੀ ਬਹੁਤ ਵਧੀਆ ਹੈ ਜੀ। ਓਮਨ, ਅਸਲ 'ਚ ਨਾ ਇੱਥੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਾਮ ਨਹੀਂ ਸ਼ੋਅ ਹੁੰਦਾ, ਜਿਹੜਾ ਉਹ ਹੁੰਦਾ ਨੇਮ, ਹੈਂਡਲ ਨੇਮ ਹੁੰਦਾ ਉਹ ਸ਼ੋਅ ਹੁੰਦਾ ਗਾ ਤੇ ਇੱਥੇ ਨਾਮ ਨਹੀਂ ਸ਼ੋਅ ਹੋ ਰਿਹਾ। ਇਹਨਾਂ ਨੇ ਲਿਖਿਆ very very happy nice story ਜੀ। ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ, ਵਿੱਕੀ ਨੇ ਬਹੁਤ ਗਲਤ ਕੀਤਾ ਪ੍ਰੀਤ ਨਾਲ, ਐਵੇਂ ਨਹੀਂ ਕਰਨਾ ਚਾਹੀਦਾ ਸੀ। ਪ੍ਰੀਤ ਨੇ ਵਿੱਕੀ ਨੂੰ ਸਹੀ ਕਿਹਾ, ਵਿੱਕੀ ਦੇ ਪਾਪਾ ਨੂੰ ਵੀ ਸਜ਼ਾ ਦੇਣੀ ਚਾਹੀਦੀ ਹੈ, ਜਿਹੋ ਜਿਹੇ ਕੋਕੋ ਉਹੋ ਜਿਹੇ ਬੱਚੇ। ਪਰਮਜੀਤ ਕੌਰ, ਕਹਾਣੀ ਬਹੁਤ ਵਧੀਆ ਹੈ। ਬਾਈ ਜੀ ਦੀ ਆਈਡੀ ਤੋਂ ਹੈਰੀ ਦਿਓਲ, ਕਹਾਣੀ ਬਹੁਤ ਵਧੀਆ ਹੈ ਵਾਹਿਗੁਰੂ ਜੀ। ਅੱਗੇ ਕਮੈਂਟ ਆਇਆ ਵਾਹਿਗੁਰੂ ਜੀ। ਅੱਗੇ ਬਲਜਿੰਦਰ ਸਿੰਘ ਜੀ ਨੇ ਇਮੋਜੀ ਭੇਜੇ ਨੇ। ਅੱਗੇ ਕੁਲਦੀਪ ਸਿੰਘ, ਬਹੁਤ ਵਧੀਆ ਕਹਾਣੀ, ਫਿਰੋਜ਼ਪੁਰ ਲੱਧੂਵਾਲਾ ਤੋਂ ਸਾਰਾ ਪਰਿਵਾਰ ਸੁਣਦੇ ਹਨ, ਵਾਹਿਗੁਰੂ ਜੀ। ਤਾਂ ਧੰਨਵਾਦ ਵੀਰੇ ਤੁਹਾਡਾ ਚੈਨਲ ਨੂੰ ਸਪੋਰਟ ਕਰਨ ਲਈ, ਤੁਹਾਡਾ ਸਾਰੇ ਪਰਿਵਾਰ ਦਾ ਧੰਨਵਾਦ। ਅੱਗੇ ਫਿਰ ਤੁਹਾਡਾ ਦਿਲੋਂ ਕੋਟਨ ਕੋਟਨ ਧੰਨਵਾਦ ਜੀ। ਇਹਨਾਂ ਦੇ ਨਾ ਹੈਂਡਲ ਨੇਮ ਸ਼ੋਅ ਹੁੰਦਾਗਾ, ਉਹ ਉਧਰੋਂ ਵਾਈ ਟੀ 'ਚ ਤਾਂ ਨਾਮ ਸ਼ੋਅ ਹੁੰਦਾ ਹੋਊ। ਇੱਕ ਨਾ ਜਦੋਂ ਆਪਾਂ ਕੋਈ ਵੀ ਈਮੇਲ ਆਈਡੀ ਬਣਾਉਣੇ ਆ, ਉਹਦਾ ਇੱਕ ਹੈਂਡਲ ਨੇਮ ਹੁੰਦਾ, ਉਹਦੇ ਤੇ ਵੀ ਆਪਾਂ ਜਿਹੜਾ ਆਪਣਾ ਹੈਂਡਲ ਨੇਮ ਆ ਜਿਹੜਾ ਉਹੀ ਰੱਖ ਸਕਦੇ ਆ, ਜਿਹੜਾ ਆਪਣਾ ਨਾਮ ਹੁੰਦਾ। ਨਹੀਂ ਤਾਂ ਹੈਂਡਲ ਨੇਮ ਆ ਜਿਹੜਾ ਇਹ ਆਟੋਮੈਟਿਕਲੀ ਚੱਕ ਲੈਂਦਾ ਹੁੰਦਾ ਇਹ ਈਮੇਲ ਵਾਲੇ, ਤੇ ਤਾਂ ਕਰਕੇ ਪੜ੍ਹਿਆ ਨਹੀਂ ਜਾਂਦਾ ਹੁੰਦਾ। ਅੱਗੇ Gurpreet Singh, very nice story. Harbans Kalyan, very nice story sister ਜੀ। ਬਾਬਾ ਨਾਨਕ ਅੰਗ ਸੰਗ ਸਹਾਇਤਾ ਕਰਨ ਜੀ। ਅੱਗੇ ਸੰਦੀਪ ਕੌਰ, ਬਹੁਤ ਸੋਹਣੀ ਕਹਾਣੀ। ਬਨੀਤਾ ਰਾਣੀ, ਵੈਰੀ ਨਾਈਸ। ਅਵਿਰਾਜ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਅਮਨ ਮਖੂ ਤੋਂ, ਬਹੁਤ ਹੀ ਸੈਡ ਸਟੋਰੀ ਹੈ। ਧੀਆਂ ਭੈਣਾਂ ਤਾਂ ਪਿੰਡ ਦੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਿਓ ਦੀ ਗਲਤੀ ਹੈ ਸਾਰੀ। Captain Harjeet Abbubal. Kuldeep Bains, very nice. Nanak Chand, nice. Kashmir Khakh, very sad. Gurjant Singh, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Natha Singh Deol, very good nice story sister ਜੀ, ਕੁਰੜ ਛਾਪੇ ਤੋਂ। Ajaib Singh, doctor Ajaib Gharat, very sad story sister ਜੀ। ਅੱਗੇ Garry Sran, very sad story. Jas Kaur, good story, I listen to you every night from England. ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। Hardev Singh, very sad story. Jarnail Singh Brar, Bhagta Bhai, Vicky ਦੇ ਪਿਤਾ ਨੂੰ ਸਜ਼ਾ ਮਿਲਣੀ ਚਾਹੀਦੀ ਸੀ। ਪਿਰਤਪਾਲ ਸਿੰਘ, ਕਿਰਨ ਭੈਣੇ ਇੱਕ ਗੱਲ ਦੱਸਾਂ ਕਿ ਪਿੰਡ ਦੀਆਂ ਧੀਆਂ ਭੈਣਾਂ ਪਿੰਡ ਦੀ ਇੱਜ਼ਤ ਹੁੰਦੀਆਂ। ਕੋਈ ਪਿੰਡ ਦਾ ਹੀ ਮੁੰਡਾ ਪਿੰਡ ਦੀ ਕੁੜੀ ਨੂੰ ਛੇੜਦਾ ਹੈ ਤਾਂ ਉਸ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਪਿੰਡ ਦੇ ਲੋਕ ਗੁਆਂਢ ਵਿੱਚ ਹੀ ਗਲਤ ਕੰਮ ਕਰੀ ਜਾ ਰਹੇ ਨੇ, ਬਹੁਤ ਮਾੜਾ ਸਮਾਂ ਹੈ ਭਾਈ। ਬਸ ਵੀਰੇ, ਕਹਿੰਦੇ ਹੁੰਦੇ ਆ ਕਿ ਹਨਾ ਇੱਕ ਚੁੱਪ ਸੌ ਸੁੱਖ, ਅੱਜ ਕੱਲ੍ਹ ਦਾ ਸਮਾਂ ਵਾਕਿਆ ਹੀ ਬਹੁਤ ਮਾੜਾ ਹੈ। ਤੀਰਥ ਕੌਰ, ਜੇਕਰ ਮਾਪੇ ਹੀ ਬੱਚਿਆਂ ਨੂੰ ਸਹੀ ਰਸਤਾ ਨਹੀਂ ਦਿਖਾਉਂਦੇ ਤਾਂ ਬੱਚੇ ਸਹੀ ਰਸਤੇ ਉੱਤੇ ਚੱਲਣ। ਵੀਰਪਾਲ ਬਰਾੜ, ਵਿੱਕੀ ਨੇ ਬਹੁਤ ਗਲਤ ਕੀਤਾ ਪ੍ਰੀਤ ਨਾਲ, ਐਵੇਂ ਨਹੀਂ ਕਰਨਾ ਚਾਹੀਦਾ ਸੀ। ਅੱਗੇ ਅਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ, ਵਿੱਕੀ ਨੂੰ ਤੇ ਉਹਦੇ ਕੀਤੇ ਦੀ ਸਜ਼ਾ ਮਿਲ ਗਈ, ਪਰ ਵਿੱਕੀ ਦੇ ਪਿਤਾ ਨੇ ਬਹੁਤ ਗਲਤ ਕੀਤਾ ਵਿੱਕੀ ਨੂੰ ਹੱਲਾਸ਼ੇਰੀ ਦੇ ਕੇ। ਜਗਤਾਰ ਸਿੰਘ, ਵਿੱਕੀ ਤੇ ਉਹਦਾ ਪਿਓ ਬਹੁਤ ਘਟੀਆ ਸੀ, ਕਈ ਵਾਰ ਖੂਬਸੂਰਤੀ ਵੀ ਦੁਸ਼ਮਣ ਬਣ ਜਾਂਦੀ ਹੈ। ਅੱਗੇ Happy Singh, Happy Singh, very nice story sister ਜੀ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।